ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Tarantarn ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਕੁਝ ਹੀ ਦਿਨ ਬਾਕੀ ਨੇ VOTING ਨੂੰ, ਤੇ ਇਸ ਤੋਂ ਪਹਿਲਾਂ ਚੋਣ ਪ੍ਰਚਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਵੱਖ-ਵੱਖ ਧਿਰਾਂ ਦੇ ਆਗੂ ਚੋਣ ਪ੍ਰਚਾਰ ਵਾਸਤੇ ਪਹੁੰਚ ਰਹੇ ਨੇ ਤੇ ਰੋਡ ਸ਼ੋਅ ਕੀਤੇ ਜਾ ਰਹੇ ਨੇ, ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਵੋਟਰਾਂ ਤੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ ਕਿ ਸਾਡੀ ਧਿਰ ਨੂੰ ਜਿਤਾ ਦਿਓ। ਹਾਲਾਂਕਿ ਇਹ ਕੋਈ ਨਹੀਂ ਜਾਣਦਾ ਕਿ ਉੱਥੇ ਕਿਹੜੀ ਧਿਰ ਬਾਜ਼ੀ ਮਾਰੇਗੀ, ਪਰ ਇਸੇ ਦੇ ਚੱਲਦਿਆਂ ਦਲ ਬਦਲੀਆਂ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਹੈ। Tarantarn ਜ਼ਿਮਨੀ ਚੋਣ ਦੇ ਦੌਰਾਨ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਨੂੰ ਝਟਕੇ ਦੇ ਰਹੀ ਹੈ ਤੇ ਹੁਣ ਫਿਰ ਤੋਂ ਵੱਡੀ ਗਿਣਤੀ ਦੇ ਵਿੱਚ ਕਈ ਲੋਕ ਪੁਰਾਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਆਮ ਆਦਮੀ ਪਾਰਟੀ ਦੇ ਆਗੂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਸਾਡੀ ਪਾਰਟੀ 'ਚ ਕੋਈ ਸਿਫਾਰਿਸ਼ ਨਹੀਂ ਚੱਲਦੀ, ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਜੋ ਨਿਭਾਉਂਦੇ ਵੀ ਨੇ। ਜ਼ਿਕਰਯੋਗ ਹੈ ਕਿ Tarantarn ਦੇ ਵਿੱਚ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਗਈਆਂ ਨੇ।
ਜਿਹੜੇ ਸਾਡੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਵੀ ਨੇ, ਔਰ ਗੁਰਦੀਪ ਰੰਧਾਵਾ ਜੀ ਐਮਐਲਏ ਡੇਰਾ ਬਾਬਾ ਨਾਨਕ, ਸਨੀ ਆਹਲੂਵਾਲੀਆ ਜੀ, ਮੇਰੇ ਵੱਡੇ ਭਰਾ ਸੀਵਰੇਜ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਔਰ ਦਫ਼ਤਰ ਇੰਚਾਰਜ ਸਾਡੇ, ਔਰ ਕ੍ਰਿਸ਼ਨ ਕੇਵਲ ਕ੍ਰਿਸ਼ਨ ਜੀ, ਸਤਨਾਮ ਸਿੰਘ ਮਠਾਰੂ ਜੀ, ਸੁਰ ਸਿੰਘ ਸਾਹਿਬ, ਜਸਬੀਰ ਸਿੰਘ ਹੁਣੀ, ਔਰ ਸਾਡੇ ਸਮੁੱਚੀ ਟੀਮ ਜਿਹੜੀ ਤੁਹਾਡੇ ਰੂਬਰੂ ਬੈਠੀ ਹੈ। ਔਰ ਅੱਜ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ, ਵਾਰਡ ਨੰਬਰ ਅੱਠ ਤੋਂ ਬੀਜੇਪੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੀਆਂ ਸਾਡੀਆਂ ਭੈਣਾਂ, ਅੱਜ ਉਹਨਾਂ ਨੇ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜੁਆਇਨ ਕਰ ਰਹੇ ਆ। ਅਸੀਂ ਸਾਰੇ ਸਮੁੱਚੀ ਟੀਮ ਵੱਲੋਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ ਔਰ ਉਹਨਾਂ ਨੂੰ ਵੀ ਇਹੋ ਬੇਨਤੀ ਕਰਦੇ ਵੀ ਤਗੜੇ ਹੋ ਕੇ ਆਮ ਆਦਮੀ ਪਾਰਟੀ ਲਈ ਰਾਤ ਦਿਨ ਮਿਹਨਤ ਕਰੀਏ, ਇਮਾਨਦਾਰੀ ਨਾਲ ਕੰਮ ਕਰੀਏ, ਤਾਂ ਜੋ ਕਿ ਇਸ ਪਾਰਟੀ, ਇਹ ਉਹ ਪਾਰਟੀ ਹੈ ਵੀ ਜਿੱਥੇ ਕੋਈ ਸਿਫਾਰਸ਼ ਨਹੀਂ, ਸਿਰਫ ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਪਾਰਟੀ ਦਾ ਕੰਮ ਕਰਦੇ ਰਹੀਏ, ਪਾਰਟੀ ਆਪਣੇ ਆਪ ਹੀ ਜਿਹੜੀ ਹੈ ਉਹ ਜ਼ਿੰਮੇਵਾਰੀਆਂ ਜਿਹੜੀਆਂ ਸੌਂਪਦੀ ਹੈ। ਸੋ ਮੈਂ ਧੰਨਵਾਦ ਫਿਰ ਕਰਦਾ ਕੇਵਲ ਕ੍ਰਿਸ਼ਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਸਤਨਾਮ ਸਿੰਘ ਮਠਾਰੂ ਜੀ, ਇਹ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਵਾਰਡ ਨੰਬਰ ਅੱਠ ਦੇ ਵਿੱਚ ਜਿਹੜਾ ਬੀਜੇਪੀ ਨੂੰ ਝਟਕਾ ਲੱਗਾ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਰਿਵਾਰ ਦਾ ਇਹਨਾਂ ਨੂੰ ਜੀ ਆਇਆਂ ਆਖਦੇ। ਹੁਣ ਮੈਂ ਬੇਨਤੀ ਕਰੂੰਗਾ ਬਰਸਰ ਜੀ ਨੂੰ, ਅਬ ਇੱਕੋ ਵਾਰੀ ਪਾ ਦਿੰਦਾ, ਬੇਨਤੀ ਕਰੂੰਗਾ ਵੀ ਦੋ ਮਿੰਟ ਲਈ ਆਪਣਾ ਵਿਚਾਰ ਜ਼ਰੂਰ।
ਧੰਨਵਾਦ ਸ਼ੈਰੀ ਜੀ। ਅੱਜ ਸਾਡੀਆਂ ਭੈਣਾਂ ਜਿਹੜੀਆਂ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਔਰ ਇਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ।
ਕਿਉਂਕਿ ਬੀਜੇਪੀ ਪੰਜਾਬ ਦੇ ਨਾਲ ਜੋ ਧੱਕੇ ਕਰ ਰਹੀ ਹੈ, ਉਹ ਤੁਹਾਡੇ ਸਾਹਮਣੇ ਹੈ। ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਪਚਾਸੀ ਸੌ ਕਰੋੜ ਰੁਪਇਆ ਬੀਜੇਪੀ ਨੇ ਰੋਕ ਰੱਖਿਆ। ਪੰਜਾਬ ਦੇ ਹੈਲਥ ਮਿਸ਼ਨ ਦਾ ਬਾਰਾਂ ਸੌ ਕਰੋੜ ਤੋਂ ਵੱਧ ਰੁਪਇਆ ਰੋਕ ਰੱਖਿਆ। ਔਰ ਜੋ ਪਿਛਲੇ ਸਮੇਂ ਕੁਦਰਤੀ ਮਾਰ ਪਈ ਹੈ, ਸਾਡੇ ਇੱਥੇ ਹੜ੍ਹ ਆਏ ਨੇ, ਔਰ ਬੀਜੇਪੀ ਨੇ ਇੱਕ ਰੁਪਈਆ ਸਾਡੇ ਗਰੀਬ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਜਿਨ੍ਹਾਂ ਦੇ ਕੋਈ ਕਾਰੋਬਾਰ ਤਬਾਹ ਹੋ ਗਏ, ਇੱਕ ਰੁਪਈਆ ਅੱਜ ਤੱਕ ਬੀਜੇਪੀ ਨੇ ਨਹੀਂ ਦਿੱਤਾ। ਇਸ ਲਈ ਬੀਜੇਪੀ ਦੇ ਜਿਹੜੇ ਲੋਕ ਮਾਰੂ ਫੈਸਲੇ ਨੇ, ਜਿਹੜੇ ਵਿਤਕਰੇ ਨੇ ਪੰਜਾਬ ਦੇ ਨਾਲ, ਉਹਨਾਂ ਨੂੰ ਦੇਖਦੇ ਹੋਏ ਸਾਡੀਆਂ ਭੈਣਾਂ ਨੇ ਪਹਿਲ ਕਦਮੀ ਕੀਤੀ ਹੈ। ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਵਾਗਤ ਕਰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਵੇਂ ਸ਼ਹਿਰੀ ਸਾਡੇ ਵਰਕਿੰਗ ਪ੍ਰਧਾਨ ਜੀ ਨੇ ਕਿਹਾ ਕਿ ਪਾਰਟੀ ਦੇ ਵਿੱਚ ਇਹਨਾਂ ਨੂੰ ਪੂਰਾ ਮਾਨ ਸਨਮਾਨ, ਸਰਕਾਰ ਦੇ ਵਿੱਚ ਪੂਰਾ ਮਾਨ ਸਨਮਾਨ ਔਰ ਲੋਕਾਂ ਦੀ ਸੇਵਾ ਕਰਨ ਵਾਸਤੇ ਜੋ ਜ਼ਿੰਮੇਵਾਰੀਆਂ ਪਾਰਟੀ ਲਾਊਗੀ, ਸਾਨੂੰ ਵਿਸ਼ਵਾਸ ਹੈ ਸਾਡੀਆਂ ਭੈਣਾਂ ਜ਼ਰੂਰ ਸੇਵਾ ਕਰਨਗੀਆਂ ਔਰ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੀਆਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਰੋਜ਼ ਆਪਾਂ ਇਹੀ ਗੱਲਾਂ ਕਰਦੇ ਹਾਂ। ਅੱਜ ਜੇ ਬੀਜੇਪੀ ਵੱਲੋਂ ਸਾਡੀਆਂ ਭੈਣਾਂ ਨੇ ਪਹਿਲ ਕਦਮੀ ਕੀਤੀ ਹੈ, ਉਹਦਾ ਇੱਕੋ ਇੱਕ ਕਾਰਨ ਹੈ ਕਿ ਬੀਜੇਪੀ ਪੰਜਾਬ ਨਾਲ ਜ਼ਿਆਦਤੀਆਂ ਕਰ ਰਹੀ ਹੈ। ਆ ਹੁਣੇ ਯੂਨੀਵਰਸਿਟੀ ਦੇ, ਪੰਜਾਬ ਯੂਨੀਵਰਸਿਟੀ ਵਾਲਾ ਇਸ਼ੂ ਤੁਸੀਂ ਦੇਖ ਲਓ, ਕਿੰਨੇ ਇਸ਼ੂ ਨੇ, ਅਣਗਿਣਤ ਇਸ਼ੂ ਨੇ ਪੰਜਾਬ ਦੇ ਨਾਲ ਧੱਕਿਆਂ ਦੇ। ਇਸ ਲਈ ਅੱਜ ਬੀਜੇਪੀ ਦੇ ਮੂੰਹ ਤੇ ਚਪੇੜ ਮਾਰੀ ਹੈ ਸਾਡੀਆਂ ਭੈਣਾਂ ਨੇ। ਮੈਂ ਇਹਨਾਂ ਸਾਰੀਆਂ ਭੈਣਾਂ ਦਾ ਧੰਨਵਾਦ ਕਰਦਾ ਔਰ ਬੀਜੇਪੀ ਵਾਲਿਆਂ ਨੂੰ ਵੀ ਚੇਤਾਵਨੀ ਦਿੰਦਾ ਕਿ ਅੱਜ ਮੌਕਾ ਹੈ, ਤੁਸੀਂ ਪੰਜਾਬ ਦੇ ਨਾਲ ਧੱਕੇ ਕਰਨੇ ਬੰਦ ਕਰੋ, ਨਹੀਂ ਤਾਂ ਪੰਜਾਬ ਦੇ ਲੋਕ ਤੁਹਾਡੀਆਂ ਚਾਲਾਂ ਨੂੰ ਸਮਝ ਚੁੱਕੇ ਨੇ। ਬਹੁਤ ਸਾਰਿਆਂ ਦਾ ਧੰਨਵਾਦ।
ਮੈਂ ਹੁਣ ਬੇਨਤੀ ਕਰੂੰਗਾ ਮੇਰੇ ਵੱਡੇ ਵੀਰ ਸੰਨੀ ਆਹਲੂਵਾਲੀਆ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਜ਼ਰੂਰ ਆਪਣੇ ਵਿਚਾਰ ਜਿਹੜੇ ਨੇ ਸੰਗਤ ਦੇ ਰੂਬਰੂ ਕਰਨ।
ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਤੇ ਭੈਣਾਂ ਨੂੰ ਖਾਸ ਕਰਕੇ, ਕਿਉਂਕਿ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਜੇ ਪੰਜਾਬ ਦੇ ਅੰਦਰ ਤੇਰਾਂ ਐਮਐਲਏ ਤੇਰਾਂ ਐਮਐਲਏ ਜੇ ਫੀਮੇਲ ਨੇ ਤੇ ਉਸ ਚੋਂ ਗਿਆਰਾਂ ਆਮ ਆਦਮੀ ਪਾਰਟੀ ਦੇ ਨੇ। ਇਸ ਕਰਕੇ ਤੁਹਾਡੀ ਤੇ ਇਸ ਪਾਰਟੀ ਸਭ ਤੋਂ ਜ਼ਿਆਦਾ ਉਹ ਹੈਗੀ ਹੈ, ਚੜ੍ਹਤ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਸਭ ਤੋਂ ਜ਼ਿਆਦਾ ਟਿਕਟਾਂ ਜਿਹੜੀਆਂ ਨੇ ਉਹ ਸਾਡੀਆਂ ਮਾਵਾਂ ਭੈਣਾਂ ਨੂੰ ਇਹਨਾਂ ਨੂੰ ਦਿੰਦੀਆਂ, ਤਾਂ ਕਿ ਇਹਨਾਂ ਨੂੰ ਵੀ ਆਪਾਂ ਬੈਟਰਮੈਂਟ ਤੇ ਅਪਲਿਫਟਮੈਂਟ ਦੀ ਗੱਲ ਕਰੀਏ। ਇਸ ਕਰਕੇ ਤੁਹਾਡਾ ਜੀ ਆਇਆਂ ਨੂੰ ਵੀ, ਜਿਵੇਂ ਬਰਸਟ ਸਾਹਿਬ ਨੇ ਕਿਹਾ, ਜਿਵੇਂ ਸਾਡੇ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੰਮਾਂ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਉਹ ਗੱਲ ਕਰਦੀ ਹੈ ਕਿ ਅਸੀਂ ਕੀ ਕਰਨਾ, ਕੀ ਕਰਿਆ ਤੇ ਕੀ ਕਰਾਂਗੇ। ਇਹ ਤਿੰਨ ਚੀਜ਼ਾਂ ਦੇ ਉੱਤੇ ਆਮ ਆਦਮੀ ਪਾਰਟੀ ਕੰਮ ਕਰਦੀ ਹੈ। ਅਸੀਂ ਕਦੀ ਕਿਸੇ ਦੇ ਬਾਰੇ ਮੰਦਾ ਨਹੀਂ ਬੋਲਦੇ, ਕਿਸੇ ਨੂੰ ਇਹੋ ਜਿਹੀ ਗੱਲ ਨਹੀਂ ਕਹਿੰਦੇ। ਪਰ ਹਾਂ, ਅੱਜ ਕਿਉਂਕਿ ਦਿਨ ਇਹੋ ਜਿਹਾ ਹੈ ਕਿ ਬੋਲੇ ਬਗੈਰ ਰਿਹਾ ਨਹੀਂ ਜਾਣਾ, ਕਿ ਅੱਜ ਜਿਹੜੇ ਕਿ ਇਸ ਇਲਾਕੇ ਦੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿ ਕੇ ਗਏ ਕਿ ਪਹਿਲਾਂ ਚਿੱਟਾ ਵੇਚਣ ਵਾਲੇ ਜਿਨ੍ਹਾਂ ਦਾ ਮੇਨ ਕੰਮ ਹੁੰਦਾ ਸੀਗਾ, ਉਹ ਡੇਲੀ ਕੋਈ ਨਾ ਕੋਈ ਕਾਰਨਾਂ ਕਰਕੇ ਆਪਣੀ ਜ਼ਮਾਨਤ ਲਾਉਂਦੇ ਰਹਿੰਦੇ ਕੋਰਟਾਂ 'ਚ, ਪਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ। ਕਾਫੀ ਜ਼ਿਆਦਾ ਜੇ ਤੁਸੀਂ ਰਿਕਾਰਡ ਦੇਖੋਗੇ ਨਾ, ਰਿਕਾਰਡ ਦੇਖਣ ਵਾਲਾ ਹੈ ਕਿ ਕਿੰਨੀ ਵਾਰ ਬਿਕਰਮ ਮਜੀਠੀਆ ਜੀ ਦੀ ਜ਼ਮਾਨਤ ਲੱਗੀ ਤੇ ਕਿੰਨੀ ਵਾਰ ਉਹ ਰੱਦ ਹੋਈ। ਔਰ ਇਹ ਕਹਿੰਦੇ ਨੇ ਆ ਕੇ ਕਿ ਨਹੀਂ ਜੀ, ਅਸੀਂ ਕਰਿਆ ਨਹੀਂ। ਇਹ ਹਰ ਗਲੀ ਨੂੰ, ਹਰ ਪਿੰਡ ਨੂੰ, ਹਰ ਵਾਰਡ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਚਿੱਟਾ ਕੌਣ ਲੈ ਕੇ ਆਇਆ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਤੇ ਅੱਜ ਸਾਡੀਆਂ ਭੈਣਾਂ, ਕਿਉਂਕਿ ਅਕਾਲੀ ਦਲ ਤੇ ਬੀਜੇਪੀ ਦਾ ਵੀ ਟਾਈ ਅਪ ਰਿਹਾ, ਇਹਨਾਂ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਹੋਇਆ, ਤੇ ਸਾਡੀ ਭੈਣਾਂ ਨੂੰ ਅਸੀਂ ਜੀ ਆਇਆਂ ਨੂੰ ਵੀ ਆਖਦੇ ਹਾਂ ਤੇ ਇੱਕ ਆਸ਼ਵਾਸਨ ਵੀ ਦਵਾਉਂਦੇ ਹਾਂ ਕਿ ਨਾ ਤੇ ਇੱਥੇ ਕਿਸੇ ਨੂੰ ਚਿੱਟਾ ਵੇਚਣ ਦੇਣਾ, ਨਾ ਕਿਸੇ ਦਾ। ਕੱਲ ਅਰਵਿੰਦ ਕੇਜਰੀਵਾਲ ਜੀ ਵੀ ਕਹਿ ਕੇ ਵੀ ਗੈਂਗਸਟਰ ਜਿੰਨੇ ਵੀ ਨੇ, ਉਹਨਾਂ ਨੂੰ ਅਸੀਂ ਚੁਣੌਤੀ ਦਿੰਦੇ ਹਾਂ ਵੀ Tarantarn ਛੱਡ ਦਿਓ ਤੇ ਪੰਜਾਬ ਛੱਡ ਦਿਓ। ਹੁਣ ਜਿਹੜੀ ਵੀ ਤੁਸੀਂ ਗੱਲਾਂ ਕਰਨੀਆਂ ਸੀਗੀਆਂ, ਜਿਹੜੀਆਂ ਕਾਲਾਂ ਕਰਨੀਆਂ ਸੀਗੀਆਂ, ਉਹ ਕਰ ਚੁੱਕੇ ਜੇ। ਹੁਣ ਅਸੀਂ ਤੁਹਾਡਾ ਸਾਰਿਆਂ ਦਾ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ, ਸਫਾਇਆ ਕਰਿਆ ਜਾਏਗਾ ਤੇ ਪੰਜਾਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਵਾਲਾ ਰੰਗਲਾ ਪੰਜਾਬ ਆਮ ਆਦਮੀ ਪਾਰਟੀ ਬਣਾਏਗੀ। ਇਸ ਲਈ ਤੁਸੀਂ ਸਾਡੇ ਵਿੱਚ ਜੁਆਇਨ ਕਰ ਰਹੇ ਹੋ, ਤੁਹਾਡਾ ਧੰਨਵਾਦ ਵੀ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਡੇਲੀ ਦਿਖਾਉਂਦੇ ਪਏ ਹੋ ਕਿਵੇਂ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਧਦਾ ਪਿਆ। ਔਰ ਸਾਡੇ ਸਾਰੇ ਪਰਿਵਾਰ ਦੇ ਸਾਥੀ ਬੈਠੇ ਨੇ ਔਰ ਡੇਲੀ ਇਹਨਾਂ ਨੂੰ ਪੁੱਛੋ ਵੀ ਗੱਲ ਸਿਰਫ ਕੰਮਾਂ ਦੀ ਹੁੰਦੀ ਹੈ ਔਰ ਕੰਮਾਂ ਦੇ ਉੱਤੇ ਅਸੀਂ ਵੋਟਾਂ ਮੰਗਦੇ ਹਾਂ। ਔਰ ਭੈਣਾਂ ਲਈ ਵੀ ਜਿਹੜੀ ਅਗਲੀ ਚੀਜ਼ ਵੀ ਅਨਾਉਂਸਮੈਂਟ ਹੋਣ ਵਾਲੀ ਹੈ, ਉਹ ਵੀ ਬਹੁਤ ਜਲਦ ਹੋਣ ਵਾਲੀ ਹੈ, ਜਿਸ 'ਚ ਸਾਡੀਆਂ ਭੈਣਾਂ ਨੂੰ ਜਿਹੜਾ ਵਾਅਦਾ ਅਰਵਿੰਦ ਜੀ ਨੇ ਕੀਤਾ ਸੀ, ਉਹਨੂੰ ਵੀ ਪੂਰਾ ਕੀਤਾ ਜਾਏਗਾ। ਧੰਨਵਾਦ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਪਰ ਇੱਕ ਗੱਲ ਤੇ ਕਲੀਅਰ ਹੈ ਤੁਹਾਡੇ ਸਾਹਮਣੇ, ਵਿਰੋਧੀਆਂ ਦੀਆਂ ਆਮ ਆਦਮੀ ਪਾਰਟੀ ਨੇ Tarantarn ਹਲਕੇ ਦੇ ਵਿੱਚ ਨੀਂਦਾਂ ਜਿਹੜੀਆਂ ਹਰਾਮ ਕੀਤੀਆਂ ਹੋਈਆਂ। ਇਹ ਹਰਾਮ ਵੀ ਉਦੋਂ ਹੀ ਕੀਤੀਆਂ ਜਾਂਦੀਆਂ ਨੇ, ਉਦੋਂ ਹੀ ਹੁੰਦੀਆਂ ਨੇ ਜਦੋਂ ਸੰਗਤ ਦਾ ਪਿਆਰ ਮਿਲੇ। ਸੋ ਅੱਜ Tarantarn ਦੇ ਲੋਕਾਂ ਦਾ ਜੋ ਮਨ ਬਣਿਆ ਹੈ ਵੀ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਲੀਡ, ਵੱਡੀਆਂ ਵੋਟਾਂ ਪਾ ਕੇ ਜਿਤਾਉਣਾ ਹੈ, ਕਿਉਂਕਿ ਅਕਾਲੀ ਦਲ, ਕਾਂਗਰਸ, ਬੀਜੇਪੀ ਨੂੰ ਜਿੱਧਰ ਵੀ ਵੋਟ ਪਾ ਦਿੱਤੀ, ਇਹ ਸਵਾਏ ਵਿਰੋਧਤਾ ਤੋਂ ਕੁਝ ਨਹੀਂ ਕਰ ਸਕਦੇ। ਜੇ ਕੰਮ ਕਰਨਗੇ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕਰੂਗੀ। ਸੋ ਆ ਔਰ ਜਿਹੜਾ ਕੱਲ ਦਾ ਇਕੱਠ ਵੀ ਦੇਖਿਆ ਤੁਸੀਂ, ਜਿਹੜੇ ਸੰਗਤ ਪਹੁੰਚੀ ਹੈ, ਹਰ ਪਿੰਡਾਂ ਦੇ ਵਿੱਚੋਂ ਬੱਸਾਂ, ਹਰ ਪਿੰਡ, ਹਰ ਸ਼ਹਿਰਾਂ ਦੇ ਵਿੱਚੋਂ ਲੋਕ ਹੁੰਮ ਹਮਾ ਕੇ ਪਹੁੰਚੇ ਨੇ। ਕੱਲ ਦੇ ਰਿਕਾਰਡ ਨੇ ਇਹ ਸਿੱਧ ਕਰ ਦਿੱਤਾ ਵੀ ਇਹ ਨਿਰੋਲ ਇੱਕ ਤੇ Tarantarn ਦੇ ਲੋਕ ਸੀ ਔਰ ਇਹ ਸਿੱਧ ਜਿਹੜਾ ਹੋਇਆ ਵੀ ਆਮ ਆਦਮੀ ਪਾਰਟੀ ਦੀ ਇੱਕ ਵਾਰੀ ਦੁਬਾਰਾ Tarantarn ਤੋਂ ਹੁੰਜਾ ਫੇਰ ਜਿਹੜੀ ਜਿੱਤ ਹੋਣ ਜਾ ਰਹੀ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਬਰਸਰ ਸਾਹਿਬ ਜੀ ਨੂੰ, ਸਨੀ ਆਹਲੂਵਾਲੀਆ ਜੀ ਨੂੰ ਔਰ ਗੁਰਦੀਪ ਰੰਧਾਵਾ ਜੀ ਨੂੰ ਵੀ ਜਿਹੜੀਆਂ ਸਾਡੀਆਂ ਭੈਣਾਂ ਆਈਆਂ, ਉਹਨਾਂ ਨੂੰ ਜੁਆਇਨ ਕਰਾਇਆ ਜਾਵੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਜਿੱਥੇ ਚੋਣ ਕਮਿਸ਼ਨ ਵੱਲੋਂ ਚੋਣ ਦਾ ਐਲਾਨ ਕੀਤਾ ਗਿਆ ਸੀਗਾ। ਇੱਕ ਪਾਸੇ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ, ਇੱਕ ਗੇੜ ਉੱਥੇ ਮੁਕੰਮਲ ਹੋ ਚੁੱਕਿਆ ਹੈ ਤੇ ਦੂਜੇ ਗੇੜ ਦੇ ਤਹਿਤ VOTING ਹੋਣੀ ਹੈ ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ, ਤੇ ਗਿਆਰਾਂ ਨਵੰਬਰ ਨੂੰ ਹੀ Tarantarn ਦੇ ਵਿੱਚ ਜ਼ਿਮਨੀ ਚੋਣ ਹੋਵੇਗੀ, ਉਦੋਂ VOTING ਹੋਵੇਗੀ। ਚੌਦਾਂ ਨਵੰਬਰ ਨੂੰ ਨਤੀਜੇ ਆਉਣਗੇ। ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Tarantarn ਤੋਂ ਕੌਣ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।